ਪਿਆਰੇ ਸਰੋਤਿਓ, ਮੈਂ Dr Malkeet ਸਿੰਘ ਪੱਟੀ। ਅੱਜ ਆਪਾਂ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਬਾਰੇ। ਸੋਸ਼ਲ ਮੀਡੀਆ ਜ਼ਿਆਦਾ ਵਰਤਣ ਦੇ ਨਾਲ, ਯੂਜ਼ ਕਰਨ ਦੇ ਨਾਲ ਜਾਂ ਸਾਰਾ ਦਿਨ ਸਕਰੀਨ ਨੂੰ ਚਿੰਬੜੇ ਰਹਿਣ ਦੇ ਨਾਲ ਸਾਡਾ ਕਿਸ ਤਰ੍ਹਾਂ ਦਾ ਔਰ ਕਿੰਨਾ ਨੁਕਸਾਨ ਹੋ ਸਕਦਾ। ਜਿੱਥੇ ਸੋਸ਼ਲ ਮੀਡੀਆ ਨੇ ਸਾਨੂੰ ਕੁਝ ਬੈਨੀਫਿਟ ਦਿੱਤੇ ਨੇ, ਉੱਥੇ ਕੁਝ ਸਾਡੇ ਇਨ ਮੈਂਟਲੀ ਤੌਰ 'ਤੇ, ਸੋਸ਼ਲ ਤੌਰ 'ਤੇ ਜਾਂ ਫਿਜ਼ੀਕਲ ਤੌਰ 'ਤੇ ਸਾਨੂੰ ਨੁਕਸਾਨ ਵੀ ਪੁਜਾਏ। ਉਹਨਾਂ ਦੇ ਵਿੱਚੋਂ ਇੱਕ ਹੈ ਮੈਂਟਲ ਹੈਲਥ। ਮੈਂਟਲ ਹੈਲਥ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੋਇਆ ਸਾਡੇ ਸੋਸ਼ਲ ਮੀਡੀਆ ਨੇ। ਖਾਸ ਕਰਕੇ ਅਸੀਂ ਜਦੋਂ ਜ਼ਿਆਦਾ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ, ਸਾਰਾ ਦਿਨ ਤੁਸੀਂ ਸੋਸ਼ਲ ਮੀਡੀਆ 'ਤੇ ਜੁੜੇ ਰਹਿੰਦੇ ਹੋ, ਚਾਹੇ ਉਹ ਨਿਊਜ਼ ਦੇ ਰੂਪ ਦੇ ਵਿੱਚ ਜਾਂ ਕਿਸੇ ਵੀ ਰੂਪ ਦੇ ਵਿੱਚ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਦੇਖਦੇ ਹੋ, ਤਾਂ ਜਿੱਥੇ ਸਾਡੀ ਨੀਂਦ ਖਰਾਬ ਹੁੰਦੀ ਹੈ, ਸਾਡੇ ਨੀਂਦ ਦੇ ਉੱਪਰ, ਸਾਡੇ ਬ੍ਰੇਨ ਨੂੰ ਥਕਾਵਟ ਜਾਂ ਸਾਡੇ ਮਤਲਬ ਸਰੀਰ ਨੂੰ ਫਿਰ ਥਕਾਵਟ ਆ ਜਾਂਦੀ ਹੈ, ਉੱਥੇ ਨਾਲ ਹੀ ਸੋਸ਼ਲ ਮੀਡੀਆ ਸਾਡੀ ਮੈਂਟਲ ਹੈਲਥ, ਖਾਸ ਕਰਕੇ ਸੋਸ਼ਲ ਐਂਜ਼ਾਇਟੀ, ਡਿਪਰੈਸ਼ਨ ਵਗੈਰਾ 'ਤੇ ਬਹੁਤ ਜ਼ਿਆਦਾ ਅਸਰ ਪਾਉਂਦਾ। ਨਵੀਆਂ ਖੋਜਾਂ ਦੇ ਵਿੱਚ ਕੀ ਪਤਾ ਲੱਗਾ ਕਿ ਜਿਹੜੇ ਡਿਪਰੈਸ਼ਨ ਵਾਲੇ ਜਾਂ ਸੋਸ਼ਲ ਐਂਜ਼ਾਇਟੀ ਵਾਲੇ ਲੋਕ ਸੀ ਜਾਂ ਜਿਹਨਾਂ ਨੂੰ ਪੈਨਿਕ ਅਟੈਕ ਆਉਂਦੇ ਸੀ, ਉਹਨਾਂ ਦੇ ਜਦੋਂ ਖੋਜ ਕੀਤੀ ਗਈ ਤਾਂ ਪਤਾ ਲੱਗਾ ਕਿ ਉਹ ਸੋਸ਼ਲ ਮੀਡੀਆ ਜ਼ਿਆਦਾ ਯੂਜ਼ ਕਰਦੇ ਨੇ ਅਤੇ ਉਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਦੀ ਟਾਈਮ ਸੀ, ਉਹਨੂੰ ਜਦੋਂ ਕੱਟ ਕੀਤਾ ਗਿਆ, ਮਤਲਬ ਫਾਰ ਐਗਜ਼ਾਮਪਲ ਕਿ ਇੱਕ ਹਫ਼ਤਾ ਤੁਸੀਂ ਅਗਰ ਬਿਲਕੁਲ ਫੋਨ, ਸੋਸ਼ਲ ਮੀਡੀਆ ਦੇਖਣਾ, ਸੁਣਨਾ ਬੰਦ ਕਰ ਦਿੰਦੇ ਹੋ ਜਾਂ ਯੂਜ਼ ਨਹੀਂ ਕਰਦੇ, ਜਿਸ ਵੀ ਤਰੀਕਾ ਤੁਸੀਂ ਵਰਤਦੇ ਹੋ, ਕਿੰਨਾ ਕਰਦੇ ਹੋ, ਤਾਂ ਕਾਫੀ ਹੱਦ ਤੱਕ ਤੁਹਾਡੀ ਜਿਹੜੀ ਮੈਂਟਲ ਹੈਲਥ ਹੈ, ਚਾਹੇ ਉਹ ਸਟਰੈਸ, ਚਾਹੇ ਉਹ ਤੁਹਾਡੀ ਘਬਰਾਹਟ, ਚਾਹੇ ਉਹ ਤੁਹਾਡੀ ਸੋਸ਼ਲ ਐਂਜ਼ਾਇਟੀ ਸੀ ਕਿਸੇ ਵੀ ਤਰ੍ਹਾਂ ਦੀ, ਉਹਦੇ ਵਿੱਚ ਕਾਫੀ ਸੁਧਾਰ ਪਾਇਆ ਗਿਆ। ਯਾਨੀ ਕਿ ਸੋਸ਼ਲ ਮੀਡੀਆ ਘੱਟ ਤੋਂ ਘੱਟ ਯੂਜ਼ ਕਰੋ, ਜਿਹਦੀ ਤੁਹਾਨੂੰ ਜ਼ਰੂਰਤ ਹੀ ਨਹੀਂ, ਬਿਨਾਂ ਮਤਲਬ ਤੋਂ, ਉਹ ਚਾਹੇ ਕਿਸੇ ਵੀ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਅੱਜ ਕੱਲ੍ਹ ਅਲੱਗ-ਅਲੱਗ ਟਾਈਪਸ ਨੇ, ਕਈ ਤਰ੍ਹਾਂ ਦਾ ਆ ਰਿਹਾ, ਉਹਨੂੰ ਤੁਸੀਂ ਨਾ ਦੇਖੋ, ਕਿਉਂਕਿ ਤੁਹਾਡੀ ਮੈਂਟਲ ਹੈਲਥ ਦੇ ਉੱਪਰ ਸੋਸ਼ਲ ਮੀਡੀਆ ਬਹੁਤ ਤਰ੍ਹਾਂ ਦੇ ਬੁਰੇ ਅਸਰ ਪਾਉਂਦਾ। ਜਿੱਥੇ ਸਾਡੇ ਬਾਡੀ ਪੋਸਚਰ 'ਤੇ ਪਾਉਂਦਾ, ਉੱਥੇ ਸਾਡੇ, ਅੱਜ ਆਪਾਂ ਗੱਲ ਸਿਰਫ ਕੀਤੀ ਮੈਂਟਲ ਹੈਲਥ ਬਾਰੇ, ਲੇਕਿਨ ਇਹ ਸਾਡੇ ਨੈਕ, ਬੈਕ 'ਤੇ ਜਦੋਂ ਖਾਸ ਕਰਕੇ ਬੱਚੇ ਬੈਂਡ ਹੋ ਕੇ ਸੋਸ਼ਲ ਮੀਡੀਆ ਨੂੰ ਦੇਖਦੇ ਨੇ ਜਾਂ ਫੋਨ ਨੂੰ ਯੂਜ਼ ਕਰਦੇ ਨੇ, ਤੇ ਕਾਫੀ ਹੱਦ ਤੱਕ ਉਹਨਾਂ ਦੇ ਜਿਹੜੇ ਉਹ ਬੈਕ ਬੋਨਸ ਦੇ ਵਿੱਚ ਵੀ ਡਿਫੈਕਟ ਆਉਂਦੇ ਨੇ। ਸੋ ਅੱਜ ਆਪਾਂ ਇੰਨੀ ਕੁ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਸਾਡੇ ਮੈਂਟਲ ਹੈਲਥ ਨੂੰ ਕਿਵੇਂ ਪ੍ਰਭਾਵਿਤ ਕਰਦਾ। ਸੋ ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਇਹ ਠੀਕ ਲੱਗਾ ਹੋਏਗਾ। ਤੁਸੀਂ ਜ਼ਰੂਰ ਵਿਚਾਰ ਕਰੋ ਕਿ ਤੁਸੀਂ ਕਿੰਨਾ ਸੋਸ਼ਲ ਮੀਡੀਆ, ਖਾਸ ਕਰ ਬਿਨਾਂ ਮਤਲਬ ਤੋਂ, ਜਿਨ੍ਹਾਂ ਦਾ ਤੁਹਾਡੀ ਜ਼ਿੰਦਗੀ ਨਾਲ ਕੋਈ ਲੈਣ ਦੇਣ ਹੀ ਨਹੀਂ ਗਾ, ਔਰ ਉਸ ਦੀ ਜਗ੍ਹਾ 'ਤੇ ਤੁਸੀਂ ਚੰਗੀ ਅਖਬਾਰ ਜਾਂ ਚੰਗੀ ਕਿਤਾਬ ਪੜ੍ਹੋ, ਉਹਦੇ ਨਾਲ ਤੁਹਾਡੀ ਮੈਂਟਲ ਹੈਲਥ ਦੇ ਵਿੱਚ ਸੁਧਾਰ ਹੋਏਗਾ। ਮੈਡੀਟੇਸ਼ਨ ਕਰੋ, ਜਿਸ ਵੀ ਤਰ੍ਹਾਂ ਦੀ ਤੁਸੀਂ ਕਰਦੇ ਹੋ, ਕੁਦਰਤ ਨਾਲ ਜੁੜੋ, ਰਿਲੈਕਸ ਰਹੋ, ਐਕਸਰਸਾਈਜ਼ ਕਰੋ ਅਤੇ ਸੋਸ਼ਲ ਮੀਡੀਆ ਦਾ ਟਾਈਮ ਘਟਾਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।